ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸਦੇ ਕਿ Jalandhar ਦੇ ਵਿੱਚ ਅੱਗ ਦਾ ਤਾਂਡਵ ਦੇਖਣ ਨੂੰ ਮਿਲਿਆ, ਜਿੱਥੇ ਅੱਗ ਨੇ ਸਭ ਕੁਝ ਜਿਹੜਾ ਤਬਾਹ ਕਰਕੇ ਰੱਖ ਦਿੱਤਾ। ਦੱਸਦੇ ਕਿ ਇਹ ਤਸਵੀਰਾਂ ਜਿਹੜੀਆਂ Jalandhar ਦੇ 66 ਫੁੱਟੀ ਰੋਡ ਤੋਂ ਸਾਹਮਣੇ ਆਈਆਂ ਨੇ। 66 ਫੁੱਟੀ ਰੋਡ ਦੇ ਵਿੱਚ ਇੱਕ ਫਰਨੀਚਰ ਦੀ ਦੁਕਾਨ ਆ, ਜਿੱਥੇ ਭਿਆਨਕ ਅੱਗ ਲੱਗ ਜਾਂਦੀ ਆ। ਫਿਲਹਾਲ ਅੱਗ ਲੱਗਣ ਦਾ ਕਾਰਨ ਤਾਂ ਨਹੀਂ ਪਤਾ ਲੱਗ ਸਕਿਆ, ਪਰ ਜਿਸ ਹਿਸਾਬ ਨਾਲ ਅੱਗ ਲੱਗੀ ਆ ਇਸ ਸ਼ੋਰੂਮ ਦੇ ਵਿੱਚ, ਸਭ ਕੁਝ ਜਿਸ ਨੇ ਤਬਾਹ ਕਰਕੇ ਜਿਹੜਾ ਰੱਖ ਦਿੱਤਾ। ਤਸਵੀਰਾਂ ਤੁਸੀਂ ਸਾਫ਼ ਤੌਰ ਤੇ ਸਕਰੀਨ ਤੇ ਦੇਖ ਸਕਦੇ ਹੋ ਕਿਵੇਂ ਜਿਹੜਾ ਅੱਗ ਦਾ ਤਾਂਡਵ ਦੇਖਣ ਨੂੰ ਮਿਲਿਆ। ਇਹ ਅੱਗ ਲੱਗਣ ਦਾ ਕਾਰਨਾਂ ਤਾਂ ਨਹੀਂ ਪਤਾ ਲੱਗਿਆ, ਪਰ ਜਿਸ ਹਿਸਾਬ ਨਾਲ ਜਦੋਂ ਅੱਗ ਲੱਗੀ ਹੈ ਤਾਂ ਆਸ-ਪਾਸ ਦੇ ਲੋਕਾਂ ਨੂੰ ਜਦੋਂ ਧੂੰਆਂ ਦਿਸਿਆ, ਇਸ ਸ਼ੋਰੂਮ ਦੇ ਵਿੱਚੋਂ ਨਿਕਲਦਾ ਧੂੰਆਂ ਦੇਖਿਆ ਤਾਂ ਸਹਿਮ ਦਾ ਮਾਹੌਲ ਬਣ ਗਿਆ। ਲੋਕਾਂ ਦੇ ਵੱਲੋਂ ਜਿਹੜੀ ਹੈ ਆਪਣੀ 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 ਕੋਸ਼ਿਸ਼ ਕੀਤੀ ਜਾ ਰਹੀ ਸੀ ਕਿ ਇਸ ਅੱਗ ਨੂੰ ਬੁਝਾਉਣ ਦੇ ਲਈ, ਪਰ ਅੱਗ ਇੰਨੀ ਬੇਕਾਬੂ ਹੋ ਜਾਂਦੀ ਹੈ ਕਿ ਮੌਕੇ ਤੇ ਜਿਹੜਾ ਆ ਫਾਇਰ ਬ੍ਰਿਗੇਡ ਨੂੰ ਸੂਚਿਤ ਕਰਨਾ ਪਿਆ। ਤਾਂ ਫਾਇਰ ਬ੍ਰਿਗੇਡ ਦੀਆਂ 4 ਤੋਂ 5 ਗੱਡੀਆਂ ਜਿਹੜੀਆਂ ਮੌਕੇ ਤੇ ਪਹੁੰਚੀਆਂ ਨੇ, ਤਾਂ ਬੜੀ ਮੁਸ਼ਕਲ ਦੇ ਨਾਲ ਅੱਗ ਤੇ ਬੁਝਾਉਣ ਦੀ ਜਿਹੜੀ ਹੈ ਕੋਸ਼ਿਸ਼ ਕੀਤੀ ਜਾ ਰਹੀ ਹੈ। ਫਿਲਹਾਲ ਹਜੇ ਵੀ ਜਿਹੜੀ ਅੱਗ ਸ਼ੋਰੂਮ ਦੇ ਵਿੱਚ ਲੱਗੀ ਹੋਈ ਆ। ਫਿਲਹਾਲ ਇਸ ਦੇ ਵਿੱਚ ਜਾਨੀ ਨੁਕਸਾਨ ਦਾ ਬਚਾ ਰਿਹਾ, ਪਰ ਕਿਤੇ ਨਾ ਕਿਤੇ ਮਾਲੀ ਨੁਕਸਾਨ ਤੁਸੀਂ ਸਾਫ਼ ਤੌਰ ਤੇ ਸਕਰੀਨ ਤੇ ਦੇਖ ਸਕਦੇ ਹੋ ਕਿਸ ਹਿਸਾਬ ਨਾਲ ਜਿਹੜਾ ਮਾਲੀ ਨੁਕਸਾਨ ਹੁੰਦਾ ਨਜ਼ਰ ਆ ਰਿਹਾ। ਕਿਵੇਂ ਜਿਹੜੇ ਆ ਕਾਰਜ ਜਿਹੜਾ ਬਚਾਓ ਕਾਰਜ ਲਗਾਤਾਰ ਜਾਰੀ ਹੈ। ਜਿਹੜੇ ਫਾਇਰ ਬ੍ਰਿਗੇਡ ਦੇ ਅਧਿਕਾਰੀ ਆਏ ਨੇ, ਉਹਨਾਂ ਦੇ ਵੱਲੋਂ ਜਿਹੜੀ ਹੈ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਉੱਪਰਲੀ ਮੰਜ਼ਿਲ ਤੇ ਚੜ੍ਹ ਕੇ ਜਿਹੜਾ ਆ ਫਾਇਰ ਬ੍ਰਿਗੇਡ ਦੇ ਮੁਲਾਜ਼ਮ ਕਿਸ ਤਰੀਕੇ ਦੇ ਨਾਲ ਜਿਹੜੇ ਅੱਗ ਬੁਝਾਈ ਜਾ ਰਹੀ ਹੈ, ਤੁਸੀਂ ਤਸਵੀਰਾਂ ਜਿਹੜੀਆਂ ਸਾਫ਼ ਤੌਰ ਤੇ ਦੇਖ ਸਕਦੇ ਹੋ। ਇਸ ਅੱਗ ਨੇ ਜਿਹੜਾ ਆ ਪੂਰੇ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ, ਕਿਉਂਕਿ ਇਹ ਅੱਗ ਜਿਹੜੀ ਲੱਗੀ ਹੈ, ਕਿਉਂਕਿ ਨਾਲ ਇਸ ਦੇ ਨਾਲ ਹੋਰ ਵੀ ਦੁਕਾਨਾਂ ਨੇ, ਤਾਂ ਉਹਨਾਂ ਨੂੰ ਜਿਹੜਾ ਆਪਣਾ ਡਰ ਪੈ ਜਾਂਦਾ, ਕਿਉਂਕਿ ਅੱਗ ਕਿਸੇ ਵੇਲੇ ਵੀ ਹਵਾ ਦੇ ਨਾਲ ਕਿਸ ਤਰਫ ਜਿਹੜਾ ਰੁੱਖ ਕਰ ਸਕਦੀ ਹੈ, ਇਸ ਦਾ ਅੰਦਾਜ਼ਾ ਨਹੀਂ ਲਗਾ ਸਕਦੇ। ਪਰ ਫਿਲਹਾਲ ਜਿਹੜੇ ਆਸ-ਪਾਸ ਦੇ ਲੋਕ ਨੇ, ਉਹਨਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ, ਕਿਉਂਕਿ ਇਸ ਫਰਨੀਚਰ ਦੀ ਦੁਕਾਨ ਦੇ ਅੰਦਰ ਬਹੁਤ ਸਾਰਾ ਜਿਹੜਾ ਸਮਾਨ ਸੀਗਾ, ਲੱਕੜ ਦਾ ਸਮਾਨ ਸੀਗਾ, ਜਿਸ ਨੂੰ ਅੱਗ ਨੇ ਬੜੀ ਛੇਤੀ ਜਿਹੜਾ ਆ ਕਾਬੂ ਕਰ ਲਿਆ। ਫਿਲਹਾਲ ਤਸਵੀਰਾਂ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ ਕਿੱਡੀ ਜਿਹੜੀ ਆ ਭਿਆਨਕ ਅੱਗ ਲੱਗੀ ਹੋਈ ਆ। ਇਹ ਤਸਵੀਰਾਂ ਜਿਹੜੀਆਂ Jalandhar ਤੋਂ ਸਾਹਮਣੇ, ਇਹ Jalandhar ਦੇ 66 ਫੁੱਟੀ ਰੋਡ ਤੇ ਜਿਹੜਾ ਆ ਫਰਨੀਚਰ ਦੀ ਦੁਕਾਨ ਆ, ਤਾਂ ਇੱਥੇ ਅਚਾਨਕ ਅੱਗ ਲੱਗ ਜਾਂਦੀ ਆ। ਤਾਂ ਦੱਸ ਦਈਏ ਕਿ ਇਹ ਜਿਹੜੀ ਆ high grade furniture ਆ ਸ਼ੋਰੂਮ ਆ, ਇਹ Jalandhar ਦੇ ਜਿਹੜੇ ਆ 66 ਫੁੱਟੀ ਰੋਡ ਤੇ ਸਥਿਤ ਆ, ਤੇ ਜਿੱਥੇ ਭਿਆਨਕ ਅੱਗ ਲੱਗ ਜਾਂਦੀ ਆ। ਅੱਗ ਲੱਗਣ ਦਾ ਫਿਲਹਾਲ ਕਾਰਨਾਂ ਤਾਂ ਨਹੀਂ ਪਤਾ ਲੱਗ ਸਕਿਆ, ਪਰ ਜਿਸ ਹਿਸਾਬ ਨਾਲ ਜਿਹੜੀਆਂ ਗੱਡੀਆਂ 4 ਤੋਂ 5 ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੌਕੇ ਤੇ ਪਹੁੰਚੀਆਂ ਨੇ, ਤੁਸੀਂ ਸਹਿਜੇ ਅੰਦਾਜ਼ਾ ਲਗਾ ਸਕਦੇ ਹੋ ਕਿੱਡੀ ਜਿਹੜੀ ਆ ਜ਼ਬਰਦਸਤ ਅੱਗ ਲੱਗੀ ਹੋਏਗੀ, ਤਾਂ ਜਿਸ ਨੇ ਪੂਰਾ ਸ਼ੋਰੂਮ ਜਿਹੜਾ ਤਹਿਸ ਨਹਿਸ ਕਰ ਦਿੱਤਾ, ਸੁਆਹ ਕਰ ਦਿੱਤਾ। ਤਸਵੀਰਾਂ ਤੁਸੀਂ ਸਾਫ਼ ਤੌਰ ਤੇ ਜਿਹੜੀ ਆ ਸਕਰੀਨ ਤੇ ਦੇਖ ਸਕਦੇ ਹੋ। ਤਾਂ ਮੌਕੇ ਤੇ ਮੌਜੂਦ ਸਾਡੇ ਪੱਤਰਕਾਰ ਨੇ ਜ਼ੀਰੋ ਗਰਾਊਂਡ ਤੋਂ ਰਿਪੋਰਟ ਸਾਂਝੀ ਕੀਤੀ ਹੈ, ਕਿਵੇਂ ਅੱਗ ਲੱਗੀ ਹੈ, ਕੀ ਕੀ ਨੁਕਸਾਨ ਹੋਇਆ, ਆਓ ਸੁਣਦੇ ਹਾਂ ਉਸ ਰਿਪੋਰਟਰ ਦੀ ਜ਼ੁਬਾਨੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਇਸ ਵੇਲੇ ਮੌਜੂਦ ਆ 66 ਫੁੱਟੀ ਰੋਡ ਵਾਈਟ ਡਾਇਮੰਡ ਰਿਜ਼ੋਰਟ ਦੇ ਲਾਗੇ, ਜਿੱਥੇ ਅੱਗ ਲੱਗੀ ਹੈ। ਹਾਈ ਗ੍ਰੇਡ ਫਰਨੀਚਰ ਨਾਮ ਦੱਸਿਆ ਜਾ ਰਿਹਾ ਔਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਫਾਇਰ ਬ੍ਰਿਗੇਡ ਦੇ ਕਰਮਚਾਰੀ ਅੱਗ ਨੂੰ ਬੁਝਾਉਣ ਦੀਆਂ ਕੋਸ਼ਿਸ਼ਾਂ ਜਿਹੜੀਆਂ ਹੈਗੀਆਂ ਉਹ ਕਰ ਰਹੇ ਨੇ ਔਰ ਲਗਾਤਾਰ ਅਸੀਂ ਤਸਵੀਰਾਂ ਜਿਹੜੀਆਂ ਹੈਗੀਆਂ Dainik Savera ਟੀਵੀ ਦੇ ਉੱਤੇ ਦਿਖਾ ਰਹੇ ਹਾਂ।
ਕੋਸ਼ਿਸ਼ ਕਰ ਰਹੇ ਨੇ ਦਮਕਲ ਵਿਭਾਗ ਦੇ ਕਰਮਚਾਰੀ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ, ਹਾਈ ਗ੍ਰੇਡ ਫਰਨੀਚਰ ਦੱਸਿਆ ਜਾ ਰਿਹਾ, ਜਿੱਥੇ ਕਿ ਅੱਗ ਲੱਗੀ। ਹਾਲਾਂਕਿ
ਅੱਗ ਲੱਗਣ ਦੇ ਕਾਰਨਾਂ ਦਾ ਹਜੇ ਕੁਝ ਖਾਸ ਪਤਾ ਨਹੀਂ ਚੱਲ ਸਕਿਆ, ਪਰ ਇੱਕ ਵੱਡੀ ਚੁਣੌਤੀ ਹੈਗੀ ਹੈ ਫਾਇਰ ਬ੍ਰਿਗੇਡ ਕਰਮਚਾਰੀਆਂ ਵਾਸਤੇ, ਕਿਉਂਕਿ ਅੱਗ ਜਿਹੜੀ ਲੱਗੀ ਹੈ ਉਹ ਲੱਕੜ ਦੇ ਕਰਕੇ, ਦੂਸਰੀ ਜਿਹੜੀ ਲੱਕੜ ਨੂੰ ਜੋੜਨ ਵਾਸਤੇ ਜਿਹੜਾ ਗਲੂ ਹੁੰਦਾ ਹੈ, ਜਿਸ ਦਾ ਜਿਹੜਾ ਕਿ ਬਹੁਤ ਖਤਰਨਾਕ ਜਵਲਨਸ਼ੀਲ ਹੁੰਦਾ, ਉਹਦੇ ਕਰਕੇ ਅੱਗ ਜਿਹੜੀ ਹੈਗੀ ਆ ਬਹੁਤ ਜ਼ਿਆਦਾ ਭੜਕ ਚੁੱਕੀ ਹੈ ਔਰ ਲਗਾਤਾਰ ਅੱਗ ਤੇ ਬੁਝਾਉਣ ਦੀ ਕੋਸ਼ਿਸ਼ ਜਿਹੜੀ ਹੈਗੀ ਆ ਉਹ ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਵੱਲੋਂ ਕੀਤੀ ਜਾ ਰਹੀ ਹੈ। ਔਰ ਕੋਸ਼ਿਸ਼ ਕਰਾਂਗੇ ਮਾਲਿਕ ਦੇ ਨਾਲ ਗੱਲ ਕਰਨ ਦੀ ਵੀ ਆਖਰਕਾਰ ਕਿਸ ਤਰ੍ਹਾਂ ਦੇ ਨਾਲ ਇਹ ਅੱਗ ਲੱਗੀ ਹੈ ਔਰ ਅੱਗ ਲੱਗਣ ਦੇ ਕਾਰਨਾਂ ਦਾ ਕੀ ਹੈਗਾ। ਔਰ ਇਸ ਵੇਲੇ ਜਿਹੜੇ ਕਰਮਚਾਰੀ ਹੈਗੇ ਨੇ ਫਾਇਰ ਬ੍ਰਿਗੇਡ ਦੇ ਜਾਂ ਇਸ ਫੈਕਟਰੀ ਦੇ ਜਿਹੜੇ ਕੰਮ ਕਰਦੇ ਸੀਗੇ, ਉਹਨਾਂ ਵੱਲੋਂ ਅੱਗ ਤੇ ਕਾਬੂ ਪਾਉਣ ਦੀਆਂ ਕੋਸ਼ਿਸ਼ਾਂ ਜਿਹੜੀਆਂ ਹੈਗੀਆਂ ਉਹ ਲਗਾਤਾਰ ਕੀਤੀਆਂ ਜਾ ਰਹੀਆਂ ਨੇ। ਔਰ ਅੱਗ ਭਿਆਨਕ ਹੋਣ ਦਾ ਕਾਰਨ ਇੱਕੋ ਇੱਕ ਹੈ ਕਿ ਇੱਥੇ ਫੋਮ ਹੈਗੀ ਹੈ, ਲੱਕੜ ਦਾ ਕੰਮ ਹੈਗਾ, ਦੂਸਰਾ ਜਿਹੜੀ ਸੋਲੂਸ਼ਨ ਹੁੰਦੀ ਹੈ ਜਿਸ ਦੇ ਨਾਲ ਲੱਕੜ ਨੂੰ ਜਾਂ ਫੋਮ ਨੂੰ ਜੋੜਿਆ ਜਾਂਦਾ ਆਪਸ ਵਿੱਚ, ਉਹਦੇ ਕਰਕੇ ਇਹ ਅੱਗ ਜਿਹੜੀ ਭੜਕ ਚੁੱਕੀ ਹੈ ਔਰ ਉਸ ਨੂੰ ਬੁਝਾਉਣ ਦੀ ਕੋਸ਼ਿਸ਼ ਜਿਹੜੀ ਹੈਗੀ ਆ ਉਹ ਲਗਾਤਾਰ ਇੱਥੇ ਕੀਤੀ ਜਾ ਰਹੀ ਹੈ। ਚੱਲ ਆਇਆ, ਚੱਲ ਇੱਥੋਂ ਹੀ, ਇੱਥੋਂ ਹੀ। ਤਾਂ ਇਸ ਵੇਲੇ ਕੜੀ ਮੁਸ਼ੱਕਤ ਜਿਹੜੀ ਹੈਗੀ ਆ ਅੱਗ ਤੇ ਕਾਬੂ ਪਾਉਣ ਦੀ ਕੀਤੀ ਜਾ ਰਹੀ ਆ ਔਰ ਇਹ ਦੱਸਿਆ ਜਾ ਰਿਹਾ ਕਿ ਜਿਸ ਜਗ੍ਹਾ ਤੇ ਅੱਗ ਲੱਗੀ ਹੋਈ ਹੈ, ਇਸ ਜਗ੍ਹਾ ਤੇ ਕੈਮੀਕਲ ਪਿਆ ਹੋਇਆ ਸੀਗਾ, ਜਿਸ ਨੂੰ ਬੁਝਾਉਣ ਦੇ ਵਿੱਚ ਕਾਫੀ ਦਿੱਕਤ ਜਿਹੜੀ ਹੈਗੀ ਆ ਉਹ ਦਮਕਲ ਵਿਭਾਗ ਨੂੰ ਆ ਰਹੀ ਹੈ। ਕੋਸ਼ਿਸ਼ ਕਰ ਰਹੇ ਹਾਂ ਗੱਲਬਾਤ ਕਰਨ ਦੀ। ਭਾਜੀ, ਕੋਈ ਦੱਸ ਸਕੋ ਕੀ ਕਾਰਨ ਰਹੇ ਨੇ, ਕਿਸ ਤਰੀਕੇ ਦੇ ਨਾਲ ਇਹ ਸਾਰਾ ਘਟਨਾਕ੍ਰਮ ਵਾਪਰਿਆ?
ਸਰ, ਹਜੇ ਤੱਕ ਤਾਂ ਕੁਝ ਪਤਾ ਨਹੀਂ ਜੀ। ਉਹ ਤਾਂ ਛੋਟੇ ਬੱਚੇ ਨੇ ਸਾਨੂੰ ਦੱਸਿਆ ਵੀ ਅੱਗ ਲੱਗੀ ਹੋਈ ਹੈ ਜੀ। ਅਸੀਂ ਤਾਂ ਫਟਾਫਟ ਦੌੜ ਕੇ ਆਏ, ਦੇਖਿਆ ਵੀ ਅੱਗ ਲੱਗੀ ਹੋਈ ਹੈ ਜੀ। ਅਸੀਂ ਤਾਂ ਜੋ ਵੀ ਪਾਣੀ ਪੂਣੀ ਜੋ ਵੀ ਮੇਰੇ ਨਾਲ ਸਾਰੇ ਮੁੰਡੇ ਨੇ, ਆਪਾਂ ਇਹੀ ਕਰੀ ਜਾ ਰਹੇ ਜੀ ਬਸ।
ਕਿਉਂਕਿ ਇਸ ਦੇਖੇ ਜਿਸ ਜਗ੍ਹਾ ਤੇ ਅੱਗ ਲੱਗੀ ਹੋਈ ਆ ਉੱਥੇ ਅੱਗ ਬਹੁਤ ਜ਼ਿਆਦਾ ਆ, ਕਾਰਨ ਕੀ ਆ ਉੱਥੇ?
ਮੇਰੇ ਖਿਆਲ ਸਟਾਰਟ ਹੀ ਇੱਥੋਂ ਹੀ ਅੱਗ ਹੋਈ ਜੀ ਸ਼ਾਇਦ।
ਕੋਈ ਇਹਦੇ ਕੋਈ ਜਵਲਨਸ਼ੀਲ ਕੈਮੀਕਲ ਵਗੈਰਾ ਪਏ ਨੇ, ਕੀ ਹੈਗਾ?
ਨਹੀਂ, ਇੱਥੇ ਤਾਂ ਕੁਝ ਨਹੀਂ ਜੀ, ਬਸ ਮੁੰਡੇ ਦੇ ਆਪਣੇ ਮਸ਼ੀਨਾਂ ਨੇ ਜੀ, ਬਸ ਉਹੀ ਹੈ ਜੀ, ਸਿਲਾਈ ਮਸ਼ੀਨ ਵਗੈਰਾ ਹੀ ਹੈ ਜੀ ਬਸ, ਹੋਰ ਕੁਝ।
ਕੱਪੜਾ ਵਗੈਰਾ ਪਿਆ ਹੋਵੇ ਜਿਹਨਾਂ ਫਰਨੀਚਰ, ਉਹਦੇ ਕਰਕੇ ਅੱਗ ਜ਼ਿਆਦਾ ਵੱਧ ਰਹੀ ਹੈ ਨਾ।
ਕੱਪੜਾ ਫੋਮ ਵਗੈਰਾ ਹੈ ਸੀ ਉੱਥੇ ਸਮਾਨ ਸੀਗਾ ਜੀ। ਹਾਂ, ਉਹਦੇ ਕਰਕੇ ਹੀ ਅੱਗ ਹੈ ਜੀ। ਤਾਂ
ਕਿੰਨਾ ਕੁ ਸਮਾਂ ਹੋ ਚੁੱਕਾ ਹੈ?
ਹੋ ਹੀ ਗਿਆ ਜੀ, ਮੇਰੇ ਖਿਆਲ ਨਾਲ ਤਕਰੀਬਨ 1 ਘੰਟਾ ਹੋ ਹੀ ਗਿਆ ਭਾਜੀ ਕਿ ਨਹੀਂ?
3 ਕੁ ਵਜੇ ਲੱਗੀ ਹੋਈ।
3 ਕੁ ਵਜੇ ਮੇਰੇ ਖਿਆਲ ਨਾਲ ਅੱਗ ਲੱਗੀ ਆ, 1-1.5 ਘੰਟਾ ਤਾਂ ਹੋਈ ਚੱਲਾ ਜੀ।
1-1.5 ਘੰਟਾ ਹੋ ਗਿਆ।
ਹਾਂ,
ਕੋਈ ਆਈਡੀਆ ਲੱਗਾ ਵੀ ਸ਼ਾਰਟ ਸਰਕਟ ਆ ਜਾਂ ਕਿਸ ਤਰ੍ਹਾਂ ਦੇ ਨਾਲ?
ਨਹੀਂ ਹਜੇ ਭਾਜੀ ਕੁਝ ਵੀ ਨਹੀਂ ਪਤਾ ਜੀ। ਉਹ ਤਾਂ ਸ਼ੁਕਰ ਹੈ ਵੀ ਉੱਪਰ ਮੁੰਡੇ ਹਨ।
ਨੁਕਸਾਨ ਕਿੰਨਾ ਕਿੰਨਾ ਕੁ ਸਮਾਨ ਪਿਆ ਸੀ ਉੱਥੇ, ਕਿੰਨੇ ਕੁ ਪੈਸੇ ਦਾ?
ਇੱਦਾਂ ਤਾਂ ਕਹਿ ਨਹੀਂ ਸਕਦੇ, ਪਰ ਸਮਾਨ ਵਾਹਵਾ ਸੀਗਾ ਜੀ।
ਕੋਈ ਆਈਡੀਆ ਪਾਰਟੀਕੂਲਰ ਵੀ 50,000, ਲੱਖ, 2 ਲੱਖ?
ਨਹੀਂ, ਇੱਦਾਂ ਤਾਂ ਆਪਾਂ ਨੂੰ ਪਤਾ ਨਹੀਂ ਵੀ ਕਿੰਨੇ ਦਾ ਮਾਲ ਹੈ ਜੀ। ਠੀਕ ਹੈ ਜੀ, ਕੱਪੜੇ ਦੇ ਥਾਨ ਹੈ, ਲੱਖ ਲੱਖ ਰੁਪਏ ਦੀ ਤਾਂ ਮਸ਼ੀਨਾਂ ਹੀ ਹੈ ਜੀ ਕੱਲੀਆਂ ਜੀ। ਠੀਕ ਹੈ, 5-6 ਗਰੁੱਪ ਤਾਂ ਕੰਮ ਕਰਦਾ ਜੀ।
ਠੀਕ ਹੈ ਜੀ, ਹਰ ਇੱਕ ਅੱਡੇ ਦੇ ਵਿੱਚ ਇੰਨਾ ਸਮਾਨ ਪਿਆ ਹੈ, ਮਸ਼ੀਨਾਂ ਨੇ ਜੀ।
ਲੱਕੜ ਵੀ ਹੈਗੀ ਉੱਪਰ?
ਨਹੀਂ, ਉੱਪਰ ਨਹੀਂ, ਲੱਕੜ ਨਹੀਂ ਸੀ ਜੀ, ਫੋਮ, ਕਪੜਾ, ਮਸ਼ੀਨਾਂ ਨੇ ਜੀ ਬਸ ਇਹ ਚੀਜ਼ ਨੇ।
ਲੱਕੜ ਨਹੀਂ ਹੈ, ਕੱਪੜਾ ਵਗੈਰਾ, ਕੈਮੀਕਲ ਵਗੈਰਾ ਜਿਹਨਾਂ ਜੋੜਦੇ ਤੁਸੀਂ?
ਨਹੀਂ, ਉਹ ਨਹੀਂ ਹੋਣੇ ਜੀ, ਉਹ ਤਾਂ ਛੋਟੇ ਮੋਟੇ ਜਿਹਨਾਂ ਉਹਨਾਂ ਕੋਲ ਆਪਣੇ ਕੋਲ ਡੱਬਿਆਂ ਦੇ ਵਿੱਚ ਹੋਣਾ, ਵੱਡਾ ਡਰਮ ਨਹੀਂ ਸੀ ਇੱਦਾਂ ਕੋਈ।
ਵੱਡਾ ਡਰਮ ਨਹੀਂ, ਛੋਟੇ ਡਰਮ ਹੀ ਆ।
ਹਾਂ, ਛੋਟੇ ਡਰਮ ਹੀ ਹੋਣੇ ਜੀ।
ਤਾਂ ਬਿਲਕੁਲ ਇਸ ਵੇਲੇ ਜਿਹੜਾ ਕੱਪੜਾ ਜਿਸ ਦੇ ਨਾਲ ਸੋਫਾ ਸੈੱਟ ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਬਣਦੀਆਂ, ਉਹ ਕੱਪੜਾ ਜ਼ਰੂਰ ਉੱਥੇ ਪਿਆ ਹੈਗਾ। ਕੱਪੜਾ ਕੋਸਟਲੀ ਆ। ਮੈਂ ਤਸਵੀਰਾਂ ਇੱਕ ਵਾਰੀ ਫਿਰ ਦਿਖਾਉਣ ਦੀ ਕੋਸ਼ਿਸ਼ ਕਰਦਾ ਕਿ ਕਿੰਨੀ ਮੁਸ਼ੱਕਤ ਜਿਹੜੀ ਹੈਗੀ ਹੈ ਦਮਕਲ ਵਿਭਾਗ ਦੇ ਕਰਮਚਾਰੀਆਂ ਵੱਲੋਂ ਕੀਤੀ ਜਾ ਰਹੀ ਹੈ ਕਿ ਅੱਗ ਤੇ ਜਲਦ ਤੋਂ ਜਲਦ ਜਿਹੜਾ ਕਾਬੂ ਪਾਇਆ ਜਾ ਸਕੇ ਤਾਂ ਕਿ ਜਿਹੜਾ ਨੁਕਸਾਨ ਘੱਟ ਤੋਂ ਘੱਟ ਹੋਵੇ। ਪਰ ਕੱਪੜੇ ਨੂੰ ਅੱਗ ਲੱਗੀ ਹੈ, ਕੱਪੜਾ ਕਾਫੀ ਕੋਸਟਲੀ ਦੱਸਿਆ ਜਾ ਰਿਹਾ ਔਰ ਜਿਸ ਕਰਕੇ ਅੱਗ ਜਿਹੜੀ ਹੈਗੀ ਕੱਪੜੇ ਨੂੰ ਅੱਗ ਲੱਗਣ ਕਰਕੇ ਇਹ ਅੱਗ ਜਿਹੜੀ ਬਹੁਤ ਜ਼ਿਆਦਾ ਵੱਧ ਰਹੀ ਹੈ। ਇਸ ਬਾਬਤ ਦਮਕਲ ਵਿਭਾਗ ਦੇ ਅਧਿਕਾਰੀਆਂ ਨਾਲ ਵੀ ਗੱਲਬਾਤ ਕਰਾਂਗੇ ਕਿੰਨੀ ਕੁ ਮੁਸ਼ੱਕਤ ਆਈ ਹੈ, ਕਿੰਨਾ ਕੁ ਪਾਣੀ ਲੱਗ ਚੁੱਕਾ। ਪਰ ਫਿਲਹਾਲ ਤਸਵੀਰਾਂ ਆਪਣੇ ਆਪ ਦੇ ਵਿੱਚ ਦਿਲ ਨੂੰ ਝੰਜੋੜਨ ਵਾਲੀਆਂ ਨੇ ਕਿ ਕਿਸ ਤਰ੍ਹਾਂ ਦੇ ਨਾਲ ਜਿਹੜੇ ਫਾਇਰ ਬ੍ਰਿਗੇਡ ਦੇ ਕਰਮਚਾਰੀ ਹੈਗੇ ਨੇ ਉਹਨਾਂ ਵੱਲੋਂ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਜਿਹੜੀ ਹੈਗੀ ਲਗਾਤਾਰ ਕੀਤੀ ਜਾ ਰਹੀ ਹੈ। ਇਸ ਫੈਕਟਰੀ ਦੇ ਜਾਂ ਇਸ ਜਿਹੜਾ ਸ਼ੋਰੂਮ ਹੈਗਾ ਇਹਦੇ ਮਾਲਕ ਸਾਡੇ ਨਾਲ ਹੈਗੇ ਨੇ, ਗੱਲਬਾਤ ਕਰਦੇ। ਸਰ, ਕੀ ਨਾਮ ਆਪਣਾ?
नरेश जी।
ਰੇ ਜੀ, ਕਿਵੇਂ ਅੱਗ ਲੱਗੀ, ਕੁਝ ਪਤਾ ਹੈ?
पता नहीं सर, अभी तो अभी 10 मिनट तो हुए हैं, लड़के रोटी खा रहे थे, वो आके कहते कि बाबू जी ऊपर आग लगी, आग लगी, आग लगी। वो कैसे? हाँ, Jalandhar height 1 PNB bank के पास प्रदीप खड़ा हुआ है। हाँ, उसको उससे वैभव को, वैभव आया ये भी।
ਹਾਂਜੀ।
वैभव ये लेके जा जो गाड़ी खाली।
ਫਾਇਰ ਬ੍ਰਿਗੇਡ ਦੇ ਕਰਮਚਾਰੀ ਜਿਹੜੇ ਹੈਗੇ ਨੇ ਨਾਲ ਹੈਗੇ ਨੇ, ਗੱਲਬਾਤ ਕਰ ਲਈ। ਰਜਿੰਦਰ ਸਹੋਤਾ ਨਾਲ ਹੈਗੇ ਨੇ। ਸਰ, ਕਿਵੇਂ ਕਾਲ ਆਉਂਦੀ ਹੈ, ਕੀ ਸਾਰਾ ਮੈਟਰ ਹੈਗਾ ਥੋੜਾ?
3:30 ਵਜੇ ਸਾਨੂੰ 3:40 ਮਿੰਟ ਤੇ ਕਾਲ ਆਈ ਵੀ ਜਲੰਧਰ ਹਾਈਡੇ ਕੋਲ ਫਰਨੀਚਰ ਦੀ ਦੁਕਾਨ ਨੂੰ ਅੱਗ ਹੈ। ਮੌਕੇ ਤੇ ਆਏ ਹਾਂ, ਦੇਖੋ ਉੱਪਰਲੀ ਬਿਲਡਿੰਗ ਚ ਅੱਗ ਸੀ, ਅੱਗ ਬਹੁਤ ਜ਼ਿਆਦਾ ਵਾ।
ਕੀ ਕੱਪੜਾ ਹੈਗਾ ਉੱਥੇ ਜਾ ਕੇ ਤੁਸੀਂ ਦੇਖਿਆ ਕੱਪੜੇ ਨੂੰ ਅੱਗ ਲੱਗੀ?
ਇਹ ਜਿਹੜੇ ਸੋਫਿਆਂ ਦਾ ਕੱਪੜਾ, ਮਟੀਰੀਅਲ, ਲੱਕੜ ਵਗੈਰਾ ਉਹ ਪਿਆ ਵਾ।
ਹਾਂ ਹਾਂ ਤੇ ਕਿੰਨੀਆਂ ਕੁ ਪਾਣੀ ਗੱਡੀਆਂ ਕਿੰਨੀਆਂ ਕੁ ਲੱਗੀਆਂ ਇਸ ਵੇਲੇ?
ਹਲੇ ਗੱਡੀਆਂ ਤਿੰਨ ਆਈਆਂ, ਹਲੇ ਹੋਰ ਗੱਡੀਆਂ ਆ ਰਹੀਆਂ।
ਕਿ ਕਿੰਨਾ ਕੁ ਟਾਈਮ ਲੱਗ ਸਕਦਾ ਵੈਸੇ?
ਬਸ ਉਹਦੇ ਘੰਟੇ ਦਾ ਕੰਮ ਆ, ਕੰਟਰੋਲ ਆ ਗਿਆ।
ਹਾਂ, ਕੰਟਰੋਲ ਹੈ।
ਹਾਂਜੀ।
ਠੀਕ ਹੈ, ਧੰਨਵਾਦ। ਤਾਂ ਬਿਲਕੁਲ ਤਿੰਨ ਚਾਰ ਗੱਡੀਆਂ ਪਾਣੀ ਦੀਆਂ ਇਸ ਵੇਲੇ ਲੱਗ ਚੁੱਕੀਆਂ ਨੇ ਤੇ 1 ਘੰਟੇ ਦਾ ਸਮਾਂ ਹੋਰ ਲੱਗਣਾ, ਜੋ ਹਜੇ ਤੱਕ ਅਧਿਕਾਰੀਆਂ ਨੇ ਦੱਸਿਆ ਕਿ 3-4 ਘੰਟੇ, ਮਾਫ ਕਰਨਾ, ਤਿੰਨ ਚਾਰ ਗੱਡੀਆਂ ਜਿਹੜੀਆਂ ਪਾਣੀ ਦੀਆਂ ਲੱਗ ਚੁੱਕੀਆਂ ਨੇ, 1 ਘੰਟੇ ਦਾ ਹੋਰ ਸਮਾਂ ਲੱਗੇਗਾ। ਕੰਟਰੋਲ ਕਰ ਲਿੱਤਾ ਗਿਆ, ਜਲਦ ਤੋਂ ਜਲਦ ਅੱਗ ਤੇ ਜਿਹੜਾ ਕਾਬੂ ਜਿਹੜਾ ਹੈਗਾ ਉਹ ਪਾ ਲਿੱਤਾ ਜਾਵੇਗਾ। ਕੈਮਰਾਮੈਨ ਸੁਖਵਿੰਦਰ ਦੇ ਨਾਲ।